ਕਿਰਪਾ ਦ੍ਰਿਸ਼ਟਿ ਤਨ ਜਾਹਿ ਨਿਹਰਿਹੋ, ਤਾ ਕੇ ਤਾਪ ਤਨਕ ਮੋ ਹਰਿਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛ੍ਵੈ ਸਕੈ ਨ ਕੋਈ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਪਾਂਇ ਗਹੇ ਜਬ ਤੇ ਤੁਮਰੇ, ਤਬ ਤੇ ਕੋਊ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈਂ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈਂ ਹਮ ਏਕ ਨ ਜਾਨਿਓ। ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਂਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਂਹਿ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਰਾਮਕਲੀ ਮਹਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸਿੱਧੀ, ਮਨ ਵਜੀਆਂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਫਤਿਹ, ਜੈ ਕਰੋ, ਜੈ ਕਰੋ, ਮੱਥਾ ਟੇਕੋ ਬਾਬਾ ਜੀ ਨੂੰ, ਜੈ ਕਰੋ, ਦੀਦੀ ਮੱਥਾ ਟੇਕਣ ਦੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ ਨੇ ਪਟਕੀ ਵੀ ਨਹੀਂ ਕੀਤੀ ਦੀ। ਫਤਿਹ, ਜੈ ਕਰੋ। ਜੈ, ਜੈ, ਵਾਹਿਗੁਰੂ ਦੀ ਜੈ ਹੋ ਗਈ। ਵਾਹਿਗੁਰੂ, ਵਾਹਿਗੁਰੂ। ਚਲੋ, ਵਾਹਿਗੁਰੂ ਜੀ ਕਾ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਅਸੀਂ ਕਰ ਲਿਆ ਤੇ ਹੁਣ ਪ੍ਰਸ਼ਾਦਾ ਪਾਣੀ ਲੱਗੇ ਆ ਪਕਾਉਣ। ਦਾਲ ਦੀ ਸਬਜ਼ੀ ਅਸੀਂ ਬਣਾਈ ਆ, ਦਾਲ ਘਈਆ, ਤੇ ਹੁਣ ਅਸੀਂ ਇਹਨੂੰ ਗਰਮ ਧਰਤਾ ਤੇ ਹੁਣ ਲੱਗੇ ਅਸੀਂ ਫੁਲਕੇ ਬਣਾਉਣ ਲੱਗੇ ਆ। ਫੁਲਕੇ ਬਣਾਉਣੇ ਆ ਅਸੀਂ, ਨਾਲ ਅਸੀਂ ਚੌਲ ਬਣਾਏ ਆ ਤੇ ਬੱਚਿਆਂ ਨੇ ਚੌਲ ਖਾਣੇ ਆ ਤੇ ਬੀਬੀ ਉਹਨਾਂ ਨੇ ਫੁਲਕਾ ਖਾਣਾ। ਹੁਣ ਅਸੀਂ ਫੁਲਕੇ ਬਣਾਉਣ ਲੱਗੇ। ਇੱਥੇ ਬਣ ਗਈ ਆ ਤੇ ਹੁਣ ਅਸੀਂ ਰੋਟੀ ਖਾਣ ਲੱਗੇ ਆ, ਪ੍ਰਸ਼ਾਦਾ ਪਾਣੀ ਛਕਣ ਲੱਗੇ ਆ। ਜਪ ਦੇ ਦਾਦੂ ਨੇ ਛਕ ਲਈ ਆ, ਬੀਬੀ ਫਤਿਹ ਨੂੰ ਖਵਾਉਣ ਡਈ ਆ ਰੋਟੀ ਤੇ ਹੁਣ ਅਸੀਂ ਵੀ ਖਾਣ ਲੱਗੇ ਆ। ਰੋਟੀ ਅਸੀਂ ਪਕਾ ਕੇ ਤੇ ਲੈ ਆਂਦੀ ਆ ਹੁਣ ਅੰਦਰ ਹੀ।
ਗਾਇਸ, आज मैं मिर्ची खाने वाली
ਆ। ਮਿਰਚੀ ਖਾਧੀ ਜਾਣੀ ਤੇਰੇ ਕੋਲੋਂ। ਇਹ ਸਾਡਾ